ਮੇਰੇ ਸਤਿਗੁਰੂ ਦੀਨ ਦਿਆਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਤਿ ਪਿਆਰੀ ਅਤਿ ਸਤਿਕਾਰੀ ਸਾਧ ਸੰਗਤ ਜੀ, ਗੁਰੂ ਪਿਆਰੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਈ ਸੰਗਤਾਂ ਸਵਾਲ ਕਰਦੀਆਂ ਨੇ ਵੀ ਸਾਡਾ ਸ਼ਬਦ ਦੇ ਜਾਪ ਦੇ ਵਿੱਚ ਧਿਆਨ ਨਹੀਂ ਲੱਗਦਾ, ਉਹ ਕਿਸ ਤਰ੍ਹਾਂ ਲੱਗੇ? ਹੁਣ ਪਿਆਰ ਵਾਲੋ, ਜਿਹੜੀ ਗੁਰਬਾਣੀ ਹੈ, ਗੁਰਸ਼ਬਦ ਹੈ, ਜੇ ਆਪਾਂ ਧਿਆਨ ਨਾਲ ਵਿਚਾਰ ਕੇ ਦੇਖੀਏ, ਇਹ ਮਾਂ ਦੇ ਗਰਭ ਦੇ ਵਿੱਚੋਂ ਹੀ, ਧੁਰ ਤੋਂ ਹੀ ਸਾਡੇ ਨਾਲ ਹੈ। ਮਾਂ ਦੇ ਗਰਭ ਦੇ ਵਿੱਚ ਵੀ ਸ਼ਬਦ ਨੇ ਹੀ ਸਾਡੀ ਰੱਖਿਆ ਕੀਤੀ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰੋ ਤਾਰਨ ਹਾਰੇ। ਪੜ੍ਹਦੇ ਆਪਾਂ ਗੁਰਬਾਣੀ ਦੇ ਵਿੱਚ, ਮਾਤ ਗਰਭ ਮੈਂ ਆਪਨ ਸਿਮਰਨ, ਉੱਥੇ ਵੀ ਸਿਮਰਨ, ਉੱਥੇ ਵੀ ਬਾਣੀ, ਉੱਥੇ ਵੀ ਸ਼ਬਦ, ਜਿਹਨੇ ਸਾਨੂੰ ਉਸ ਕੁੰਭੀ ਨਰਕ ਦੇ ਵਿੱਚੋਂ ਬਚਾਇਆ। ਫਿਰ ਸਾਡਾ ਸੰਸਾਰ ਦੇ ਵਿੱਚ ਜਨਮ ਹੁੰਦਾ, ਜਨਮ ਤੋਂ ਵੀ ਬਾਣੀ ਸਾਡੇ ਨਾਲ ਹੈ। ਜਦੋਂ ਅਸੀਂ ਸੁਰਤ ਦੇ ਵਿੱਚ ਆ ਜਾਂਦੇ ਹਾਂ, ਉਦੋਂ ਅਸੀਂ ਮੋਹ ਮਾਇਆ ਦੇ ਵਿੱਚ ਫਸ ਕੇ ਗੁਰਬਾਣੀ ਤੋਂ, ਗੁਰੂ ਦੇ ਸ਼ਬਦ ਤੋਂ ਦੂਰ ਹੋ ਜਾਂਦੇ ਹਾਂ, ਜਿਹੜਾ ਕਾਰਨ ਬਣਦਾ ਸਾਡਾ ਮਨ ਦੀ ਇਕਾਗਰਤਾ ਭੰਗ ਹੋਣ ਦਾ, ਦੁੱਖਾਂ ਦੇ ਵਿੱਚ ਪੈਣ ਦਾ, ਤਕਲੀਫਾਂ ਦੇ ਵਿੱਚ ਪੈਣ ਦਾ ਕਾਰਨ ਬਣਦਾ। ਤੇ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ, ਫਿਰ ਗੁਰੂ ਘਰ ਜਾਣ ਦਾ ਅਰਥ ਹੈ ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਗੁਰੂ ਘਰ ਜਾ ਕੇ ਗੁਰੂ ਤੋਂ ਸੋਝੀ ਲੈਣੀ, ਮੱਤ ਲੈਣੀ। ਗੁਰਬਾਣੀ ਨੂੰ ਬੜੇ ਪ੍ਰੇਮ ਅਤੇ ਇਕਾਗਰਤਾ ਦੇ ਨਾਲ ਪੜ੍ਹਨਾ। ਗੁਰਬਾਣੀ ਇੱਕ ਐਸੀ ਚੀਜ਼ ਹੈ, ਜਿਸ ਤਰ੍ਹਾਂ ਦੇਸੀ ਘਿਓ ਨੂੰ ਤੁਸੀਂ ਪਿਘਰੇ ਹੋਏ ਦੇਸੀ ਘਿਓ ਨੂੰ ਜਦੋਂ ਤੁਸੀਂ ਕਿਸੇ ਚੀਜ਼ ਦੇ ਵਿੱਚ ਮਿਲਾਉਣਾ ਚਾਹੋ ਤੇ ਝੱਟ ਦੇਣੇ ਮਿਲ ਜਾਂਦਾ ਹੈ। ਜਿਹੜੀ ਗੁਰਬਾਣੀ ਹੈ, ਇਹ ਪਵਿੱਤਰ ਹੈ, ਪਾਕ ਹੈ, ਪਾਵਨ ਹੈ। ਗੁਰਬਾਣੀ ਅੰਮ੍ਰਿਤ ਹੈ। ਇਹਨੂੰ ਜਦੋਂ ਤੁਸੀਂ ਗ੍ਰਹਿਣ ਕਰੋਗੇ, ਤੁਹਾਡੇ ਵਿੱਚ ਸਮਾ ਜਾਣਾ। ਇਸ ਅੰਮ੍ਰਿਤ ਨੇ ਤੁਹਾਨੂੰ ਆਪਣੇ ਵਰਗਾ ਬਣਾ ਲੈਣਾ। ਇਸ ਕਰਕੇ ਵੱਧ ਤੋਂ ਵੱਧ ਸੰਗਤ ਕਰੀਏ। ਸੰਗਤ ਵਿੱਚ ਬੈਠ ਕੇ ਸਾਡੀ ਇਕਾਗਰਤਾ ਬਣਦੀ ਹੈ। ਜਦੋਂ ਸੰਗਤ ਵਿੱਚ ਜਾਂਦੇ ਹਾਂ, ਸੰਗਤ ਵਿੱਚ ਬੈਠ ਕੇ ਚੱਲ ਰਿਹਾ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦੀ ਵਿਚਾਰ ਅਸੀਂ ਸਰਵਣ ਕਰਦੇ ਹਾਂ, ਉਹ ਵਿਚਾਰ ਦੇ ਨਾਲ ਸਾਡੇ ਮਨ ਦੀ ਇਕਾਗਰਤਾ ਬਣਦੀ ਹੈ। ਮਨ ਇਕਾਗਰ ਹੋ ਕੇ ਗੁਰੂ ਦੇ ਸ਼ਬਦ ਵਿੱਚ ਟਿਕ ਜਾਂਦਾ ਹੈ। ਸੰਗਤ ਵਿੱਚ ਬੈਠ ਕੇ ਟਿਕਾ ਕਿੱਦਾਂ ਅਸੀਂ ਲੈ ਕੇ ਆਉਣਾ ਆਪਣੇ ਅੰਦਰ, ਇਕਾਗਰਤਾ ਕਿੱਦਾਂ ਲੈ ਕੇ ਆਉਣੀ, ਉਹ ਸੰਗਤ ਵਿੱਚ ਬੈਠ ਕੇ ਸਾਨੂੰ ਸੋਝੀ ਆਉਂਦੀ।
ਇਸ ਕਰਕੇ ਵੱਧ ਤੋਂ ਵੱਧ ਸੰਗਤ ਕਰੀਏ, ਸੰਗਤ ਵਿੱਚ ਬੈਠ ਕੇ ਸ਼ਬਦ ਨਾਲ ਸਾਂਝ ਪਾਉਣ ਦਾ ਯਤਨ ਕਰੀਏ, ਸ਼ਬਦ ਨਾਲ ਪਿਆਰ ਪਾਉਣ ਦਾ ਯਤਨ ਕਰੀਏ। ਜਿੰਨਾ ਅਸੀਂ ਗੁਰਬਾਣੀ ਨੂੰ ਇਕਾਗਰਤਾ ਦੇ ਨਾਲ ਗ੍ਰਹਿਣ ਕਰਾਂਗੇ, ਉਹਦਾ ਰਸ, ਉਹਦਾ ਅੰਮ੍ਰਿਤ ਰਸ ਸਾਨੂੰ ਪ੍ਰਾਪਤ ਹੁੰਦਾ ਜਾਂਦਾ। ਸਾਨੂੰ ਆਪਣੇ ਆਪ ਮਹਿਸੂਸ ਹੁੰਦਾ ਜਾਂਦਾ ਵੀ ਗੁਰਬਾਣੀ 'ਚ ਅੰਮ੍ਰਿਤ ਹੈ। ਇਸੇ ਗੁਰਬਾਣੀ ਦੇ ਨਾਲ ਸਤਿਗੁਰਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਤਾਂਹੀਓ ਅੰਮ੍ਰਿਤ ਬਣਿਆ। ਸੋ ਇਸ ਕਰਕੇ ਪਿਆਰ ਵਾਲਿਓ, ਗੁਰਬਾਣੀ ਤੋਂ ਬਿਨਾਂ ਸਾਡਾ ਜੀਵਨ ਕੁਛ ਵੀ ਨਹੀਂ ਹੈ। ਗੁਰਬਾਣੀ ਤੋਂ ਦੂਰ ਹੋ ਕੇ ਸਾਰੇ ਦੁੱਖ ਸੰਤਾਪ ਸਾਡੇ ਨੇੜੇ ਆਉਂਦੇ ਨੇ। ਜਦੋਂ ਅਸੀਂ ਗੁਰਬਾਣੀ ਦੇ ਨੇੜੇ ਚਲੇ ਜਾਂਦੇ ਹਾਂ, ਫਿਰ ਤਾਤੀ ਬਾਉ ਨਾ ਲਾਗਈ, ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ ਜਨਮੰਤ ਬਣਾਈ, RAM ਨਾਮ ਔਖਦ ਦੀਆ ਏਕੈ ਲਿਵ ਲਾਈ। ਫਿਰ ਕੋਈ ਵੀ ਦੁੱਖ ਰੋਗ ਸੰਤਾਪ ਨੇੜੇ ਨਹੀਂ ਆ ਸਕਦਾ, ਕਿਉਂਕਿ ਸਤਿਗੁਰੂ ਜੀ ਆਪ ਅੰਗ ਸੰਗ ਹੋ ਜਾਂਦੇ ਨੇ। ਗੁਰੂ ਦਾ ਸ਼ਬਦ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। RAM ਨਾਮ ਮਨ ਲਾਗਾ, ਜਮ ਲੱਜਾਏ ਕਰ ਭਾਗਾ। ਲੱਜਿਆ ਦੇ ਨਾਲ ਜਮਦੂਤ ਦੂਰ ਭੱਜ ਜਾਂਦਾ ਵੀ ਇਹ ਤਾਂ ਗੁਰੂ ਦੇ ਸ਼ਬਦ ਨਾਲ ਜੁੜਿਆ ਹੋਇਆ। ਜਦੋਂ ਅਸੀਂ ਗੁਰਬਾਣੀ ਦੇ ਸ਼ਬਦ ਦਾ ਜਾਪ ਕਰਦੇ ਹਾਂ ਆਨੰਦ ਦੇ ਨਾਲ, ਪ੍ਰੇਮ ਦੇ ਨਾਲ, ਪਹਿਲਾਂ ਭਿੱਜ ਕੇ ਅਰਦਾਸ ਕਰੋ, ਸੱਚੇ ਪਾਤਸ਼ਾਹ ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਣੈ ਤਾ ਆਵੈ ਰਾਸ। ਫਿਰ ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਇਹ ਸ਼ਬਦਾਂ ਦੇ ਜਾਪ ਕਰਕੇ, ਭਾਵ ਬੇਨਤੀ ਕਰਕੇ, ਇਹਨਾਂ ਸ਼ਬਦਾਂ ਰਾਹੀਂ ਅਰਦਾਸ ਕਰਕੇ ਜਾਪ ਕਰਨ ਦੇ ਵਿੱਚ ਬੈਠੋ, ਫਿਰ ਤੁਹਾਡਾ ਮਨ ਇੱਕੋ ਦਮ ਸ਼ਬਦ ਦੇ ਵਿੱਚ ਜੁੜੇਗਾ। ਸ਼ਬਦ ਨਾਲ ਜੁੜ ਕੇ ਇਕਾਗਰਤਾ ਬਣਾ ਕੇ ਸ਼ਬਦ ਦੀ ਕਮਾਈ ਕਰੀਏ। ਜਦੋਂ ਚੌਂਕੜਾ ਮਾਰ ਕੇ ਇਕਾਗਰਤਾ ਨਾਲ ਅਰਦਾਸ ਕਰਕੇ ਸ਼ਬਦ ਦਾ ਅਭਿਆਸ ਕਰਦੇ ਹਾਂ, ਫਿਰ ਸ਼ਬਦ ਵਿੱਚ ਮਨ ਜੁੜਦਾ, ਫਿਰ ਇਕਾਗਰਤਾ ਨਾਲ ਸ਼ਬਦ ਦੀ ਕਮਾਈ ਹੁੰਦੀ। ਉਹ ਕਮਾਇਆ ਹੋਇਆ ਸ਼ਬਦ ਸਾਡੇ ਜੀਵਨ ਦੇ ਕੰਮ ਆਉਂਦਾ ਹੈ। ਗੁਰੂ ਸ਼ਬਦ ਦੇ ਨਾਲ ਜੁੜ ਕੇ ਸਤਿਗੁਰ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਜੀਵਨ ਸਵਾਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।